ਹਾਂਜੀ, ਮੀਂਹ ਸ਼ੁਰੂ ਹੋ ਗਏ ਆ। ਪਹਿਲਾਂ ਲੱਗਦਾ ਸੀ ਵੀ ਸਾਉਣ ਸੁੱਕੇ ਨਾ ਲੰਘ ਜੇ ਕਿਤੇ, ਪਰ ਅੱਜ ਦਿਨ ਵਧੀਆ ਲੱਗਿਆ, ਮੀਂਹ ਪਈ ਗਿਆ, ਦਿਨ ਠੰਡਾ ਰਿਹਾ। ਸੋ ਅਪੀਲ ਆ ਬਾਈ, ਸਾਂਝੀਆਂ ਥਾਵਾਂ ਤੇ, ਸੜਕਾਂ ਤੇ, ਪਹੀਆਂ ਤੇ, ਮੋਟਰਾਂ ਤੇ, ਖੇਤਾਂ 'ਚ, ਗੁਰੂ ਘਰਾਂ 'ਚ, ਜਿੱਥੇ ਵੀ ਸਾਨੂੰ ਕੋਈ ਸਾਂਝੀ ਜਗ੍ਹਾ ਮਿਲਦੀ ਆ ਬਾਈ, ਘਰਾਂ 'ਚ ਵੀ ਫਲਦਾਰ ਵੀ ਲਾਓ, ਫੁੱਲਾਂ ਵਾਲੇ ਵੀ ਲਾਓ ਤੇ ਰਵਾਇਤੀ ਰੁੱਖ ਜਿਹੜੇ ਛਾਂ ਵਾਲੇ ਆ, ਉਹ ਵੱਧ ਤੋਂ ਵੱਧ ਬਾਈ ਹੁਣ ਲਾਓ। ਹਰ ਬੰਦਾ ਇਹ ਇੱਕ ਬੰਦਾ ਪੰਜ ਪੰਜ ਰੁੱਖ ਲਾ ਲੇ, ਵਾਧੂ ਆ। ਪੰਜ ਰੁੱਖ ਲਾ ਕੇ ਤੁਸੀਂ ਪਾਲ ਲਓ, ਇੰਨਾ ਹੀ ਬਹੁਤ। ਅਸੀਂ ਪਹਿਲਾਂ ਹੀ ਬੋਲਿਆ ਸੀਗਾ ਵੀ ਸਾਡੇ ਕੋਲੇ ਪਿੰਡ ਸਿਧਾਣੀ ਵੀ ਮੌਜੂਦ ਹੈਗੇ, ਜੇ ਕਿਸੇ ਨੇ ਲੈਣੇ ਆ ਸਾਰੇ ਤਰ੍ਹਾਂ ਦੇ ਦਰਖਤ। ਧਨੌਲੇ ਸਾਡਾ ਮਿੱਤਰ ਆ ਨਿੰਮਾ ਧਨੌਲਾ, ਦੀਪਕ ਢਾਬੇ ਦੇ ਸਾਹਮਣੇ ਵੀ ਦੁਕਾਨ ਆ, ਉੱਥੋਂ ਮਿਲ ਜਾਣਗੇ ਜਾਂ ਮਲੇਰਕੋਟਲੋਂ ਵੀ ਮਿਲ ਜਾਣਗੇ। ਤੁਸੀਂ ਜੇ ਲੈਣਾ ਚਾਹੁੰਦੇ ਹੋ ਦਰਖਤ ਤਾਂ ਸਾਡੇ ਕੋਲੇ ਮੌਜੂਦ ਨੇ, ਹੈਗੇ ਆ, ਤੁਸੀਂ ਲੈ ਸਕਦੇ ਆ। ਪਰ ਆਹ ਹੁਣ ਆਪਣੇ ਕੋਲੇ ਅੱਧਾ ਸਾਉਣ ਤੇ ਭਾਦੋਂ ਡੂਢ ਮਹੀਨਾ ਹੈਗਾ ਬਾਈ, ਖਿੱਚ ਦਿਓ ਕੰਮ ਨੂੰ ਪੂਰਾ। ਲਾ ਲਾ ਕੇ ਫਿਰ ਆਪਣੀਆਂ ਵੀਡੀਓ ਵੂਡੀਓ ਪਾ ਦਿਆ ਕਰੋ। ਐਂ ਲੋਕਾਂ 'ਚ ਪ੍ਰਚਾਰ ਜਿੰਨਾ ਜਾਊਗਾ, ਉਨੇ ਉਤਸ਼ਾਹਤ ਹੋ ਕੇ ਲੋਕ ਹੋਰ ਜਿਹੜੇ ਰੁੱਖ ਲਾਉਣਗੇ ਤੇ ਕੁਦਰਤ ਨਾਲ ਜੁੜਨਗੇ। ਹਾਂਜੀ, ਮੀਂਹ ਸ਼ੁਰੂ ਹੋ ਗਏ ਆ। ਪਹਿਲਾਂ ਲੱਗਦਾ ਸੀ ਵੀ ਸਾਉਣ ਸੁੱਕੇ ਨਾ ਲੰਘ ਜੇ ਕਿਤੇ, ਪਰ ਅੱਜ ਦਿਨ ਵਧੀਆ ਲੱਗਿਆ, ਮੀਂਹ ਪਈ ਗਿਆ, ਦਿਨ ਠੰਡਾ ਰਿਹਾ। ਸੋ ਅਪੀਲ ਆ ਬਾਈ, ਸਾਂਝੀਆਂ ਥਾਵਾਂ ਤੇ, ਸੜਕਾਂ ਤੇ, ਪਹੀਆਂ ਤੇ, ਮੋਟਰਾਂ ਤੇ, ਖੇਤਾਂ 'ਚ, ਗੁਰੂ ਘਰਾਂ 'ਚ, ਜਿੱਥੇ ਵੀ ਸਾਨੂੰ ਕੋਈ ਸਾਂਝੀ ਜਗ੍ਹਾ ਮਿਲਦੀ ਆ ਬਾਈ, ਘਰਾਂ 'ਚ ਵੀ ਫਲਦਾਰ ਵੀ ਲਾਓ, ਫੁੱਲਾਂ ਵਾਲੇ ਵੀ ਲਾਓ ਤੇ ਰਵਾਇਤੀ ਰੁੱਖ ਜਿਹੜੇ ਛਾਂ ਵਾਲੇ ਆ, ਉਹ ਵੱਧ ਤੋਂ ਵੱਧ ਬਾਈ ਹੁਣ ਲਾਓ। ਹਰ ਬੰਦਾ ਇਹ ਇੱਕ ਬੰਦਾ ਪੰਜ ਪੰਜ ਰੁੱਖ ਲਾ ਲੇ, ਵਾਧੂ ਆ। ਪੰਜ ਰੁੱਖ ਲਾ ਕੇ ਤੁਸੀਂ ਪਾਲ ਲਓ, ਇੰਨਾ ਹੀ ਬਹੁਤ। ਅਸੀਂ ਪਹਿਲਾਂ ਹੀ ਬੋਲਿਆ ਸੀਗਾ ਵੀ ਸਾਡੇ ਕੋਲੇ ਪਿੰਡ ਸਿਧਾਣੀ ਵੀ ਮੌਜੂਦ ਹੈਗੇ, ਜੇ ਕਿਸੇ ਨੇ ਲੈਣੇ ਆ ਸਾਰੇ ਤਰ੍ਹਾਂ ਦੇ ਦਰਖਤ। ਧਨੌਲੇ ਸਾਡਾ ਮਿੱਤਰ ਆ ਨਿੰਮਾ ਧਨੌਲਾ, ਦੀਪਕ ਢਾਬੇ ਦੇ ਸਾਹਮਣੇ ਵੀ ਦੁਕਾਨ ਆ, ਉੱਥੋਂ ਮਿਲ ਜਾਣਗੇ ਜਾਂ ਮਲੇਰਕੋਟਲੋਂ ਵੀ ਮਿਲ ਜਾਣਗੇ। ਤੁਸੀਂ ਜੇ ਲੈਣਾ ਚਾਹੁੰਦੇ ਹੋ ਦਰਖਤ ਤਾਂ ਸਾਡੇ ਕੋਲੇ ਮੌਜੂਦ ਨੇ, ਹੈਗੇ ਆ, ਤੁਸੀਂ ਲੈ ਸਕਦੇ ਆ। ਪਰ ਆਹ ਹੁਣ ਆਪਣੇ ਕੋਲੇ ਅੱਧਾ ਸਾਉਣ ਤੇ ਭਾਦੋਂ ਡੂਢ ਮਹੀਨਾ ਹੈਗਾ ਬਾਈ, ਖਿੱਚ ਦਿਓ ਕੰਮ ਨੂੰ ਪੂਰਾ। ਲਾ ਲਾ ਕੇ ਫਿਰ ਆਪਣੀਆਂ ਵੀਡੀਓ ਵੂਡੀਓ ਪਾ ਦਿਆ ਕਰੋ। ਐਂ ਲੋਕਾਂ 'ਚ ਪ੍ਰਚਾਰ ਜਿੰਨਾ ਜਾਊਗਾ, ਉਨੇ ਉਤਸ਼ਾਹਤ ਹੋ ਕੇ ਲੋਕ ਹੋਰ ਜਿਹੜੇ ਰੁੱਖ ਲਾਉਣਗੇ ਤੇ ਕੁਦਰਤ ਨਾਲ ਜੁੜਨਗੇ।